ਕਿਸਮਤ ਦਾ ਕੁਝ ਨਹੀਂ ਪਤਾ ਹੁੰਦਾ ਕਿ ਕਦੋਂ ਤੁਹਾਨੂੰ ਮੌਤ ਆ ਜਾਣੀ ਹੈ ਤੇ ਤੁਹਾਡੀਆਂ ਅੱਖਾਂ ਬੰਦ ਹੋ ਜਾਣੀਆਂ ਨੇ। ਜੀ ਹਾਂ, ਆ ਇੱਕ ਵੀਡੀਓ ਹੈ, C C T V video, ਇਹ ਜੀਂਦਾ ਜਾਗਦਾ ਸਬੂਤ ਹੈ ਕਿ ਭਾਈ ਕਿਸੇ ਵੇਲੇ ਵੀ ਤੁਹਾਨੂੰ ਮੌਤ ਆ ਸਕਦੀ ਹੈ। ਤਾਂ ਇਹ ਲੋਕ ਤੁਸੀਂ ਦੇਖੋ ਕਿ ਹੱਸਦੇ ਖੇਡਦੇ ਸੀ, ਗੱਲਾਂ ਕਰ ਰਹੇ ਸੀਗੇ ਔਰ ਕੁਰਸੀਆਂ ਤੇ ਬੈਠੇ ਹੋਏ ਆ ਤੇ ਅਚਾਨਕ ਸ਼ਮਸ਼ਾਨ ਘਾਟ ਦੀ ਕੰਧ ਇਹਨਾਂ ਦੇ ਉੱਪਰ ਡਿੱਗ ਜਾਂਦੀ ਹੈ ਔਰ ਡਿੱਗਣ ਦੇ ਨਾਲ ਪੰਜ ਲੋਕਾਂ ਦੀ ਮੌਤ ਹੋ ਜਾਂਦੀ ਹੈ। ਦੋ ਬਜ਼ੁਰਗ ਦੱਸੇ ਜਾ ਰਹੇ ਨੇ, ਦੋ ਅੱਧਖੜ ਉਮਰ ਦੇ ਅ, ਵਿਅਕਤੀ ਨੇ ਔਰ ਦੋ ਬੱਚੀਆਂ ਵੀ ਆਸ-ਪਾਸ ਕੰਧ ਦੇ ਨਾਲ ਖੇਡ ਰਹੀਆਂ ਹੁੰਦੀਆਂ ਨੇ ਤੇ ਉਹਨਾਂ ਦੇ ਉੱਪਰ ਇਹ ਕੰਧ ਕਾਲ ਬਣ ਕੇ ਆ ਡਿੱਗਦੀ ਹੈ ਤੇ ਪੰਜਾਂ ਲੋਕਾਂ ਦੀ ਮੌਤ ਹੋ ਜਾਂਦੀ ਹੈ, ਜਿਨ੍ਹਾਂ ਦੇ ਦਿਮਾਗ ਦੇ ਵਿੱਚ ਚੇ ਚੇਤਾ ਵੀ ਨਹੀਂ ਹੋਣਾ, ਆਪਣੀਆਂ ਗੱਲਾਂ ਕਰ ਰਹੇ ਹੈ, ਹੱਸ ਖੇਡ ਰਹੇ ਹੈ, ਕੁਰਸੀਆਂ ਦੇ ਉੱਪਰ ਇਹ ਲੋਕ ਬੈਠੇ ਹੋਏ ਹੈ ਤੇ ਅਚਾਨਕ ਸ਼ਮਸ਼ਾਨ ਘਾਟ ਦੀ ਕੰਧ ਜਦੋਂ ਡਿੱਗਦੀ ਹੈ, ਇਹ C C T V ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਆਸ-ਪਾਸ ਦੇ ਲੋਕ ਭੱਜ ਕੇ ਆਉਂਦੇ ਹੈ ਕਿ ਜਲਦੀ ਤੋਂ ਜਲਦੀ ਕੰਧ ਨੂੰ ਕੱਢਿਆ ਜਾਵੇ, ਬਟ ਇਹ ਸੀਮੈਂਟਡ ਕੰਧ ਹੈ, ਕਾਫੀ ਉੱਚੀ ਕੰਧ ਹੈ ਜਿਹੜੀ ਕਿ ਇਹਨਾਂ ਲੋਕਾਂ ਤੇ ਆਣ ਡਿੱਗਦੀ ਹੈ ਤੇ ਉਹਨਾਂ ਨੂੰ ਅ, ਅ, ਕੰਧ ਤੋਂ ਪਰੇ ਹੋਣ ਦਾ ਮੌਕਾ ਤੱਕ ਨਹੀਂ ਮਿਲਿਆ, ਬਲਕਿ ਕੁਰਸੀ ਤੋਂ ਉੱਠਣ ਦਾ ਵੀ ਮੌਕਾ ਤੱਕ ਨਹੀਂ ਮਿਲਿਆ ਔਰ ਇਹਨਾਂ ਪੰਜਾਂ ਲੋਕਾਂ ਤੇ ਕੰਧ ਜਦੋਂ ਡਿੱਗਦੀ ਹੈ ਤੇ ਮੌਕੇ ਤੇ ਹੀ ਇਹਨਾਂ ਲੋਕਾਂ ਦੀ ਮੌਤ ਹੋ ਜਾਂਦੀ ਹੈ। ਇੱਕ ਪਾਸੇ ਸ਼ਮਸ਼ਾਨ ਘਾਟ ਹੈ ਔਰ ਅ, ਰਸਤਾ ਹੈ ਵਿਚਕਾਰ ਔਰ ਦੂਸਰੇ ਪਾਸੇ ਘਰ ਹੈ। ਆਮ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਗਲੀਆਂ ਮੁਹੱਲਿਆਂ ਦੇ ਵਿੱਚ ਜਦੋਂ ਲੋਕ ਫ੍ਰੀ ਹੁੰਦੇ ਆ ਜਾਂ ਜਦੋਂ ਸ਼ਾਮ ਦਾ ਵੇਲਾ ਹੁੰਦਾ ਹੈ ਜਾਂ ਅ, ਤੁਹਾਡਾ ਕੋਈ ਵੀਕਐਂਡ ਹੈ, ਤਾਂ ਲੋਕ ਬਾਹਰ ਗਲੀ ਦੇ ਵਿੱਚ ਕੁਰਸੀ ਡਾਹ ਕੇ ਜਾਂ ਮੰਜਾ ਡਾਹ ਕੇ ਜਾਂ ਉੱਦਾਂ ਲੋਕ ਥੜੀ ਬਣੀ ਤੇ ਉੱਥੇ ਬਹਿ ਜਾਂਦੇ ਆ ਕਿ ਚਲੋ ਘੜੀ ਗੱਲਾਂ ਕਰਦੇ ਹਾਂ, ਹੱਸ ਖੇਡ ਲੈਂਦੇ ਆ, ਤਾਂ ਆਸ-ਪਾਸ ਦੇ ਲੋਕ ਵੀ ਉੱਥੇ ਆ ਜਾਂਦੇ ਆ। ਤੁਸੀਂ ਅਕਸਰ ਹੀ ਦੇਖਦੇ ਹੋਣੇ ਹੋ। ਤਾਂ ਇਹੀ ਗੱਲ ਹੋਈ, ਇਹ ਵੀ ਮੁਹੱਲੇ ਵਾਲੇ ਲੋਕ ਜਿਹੜੇ ਸੀ ਉਹ ਇਕੱਠੇ ਹੋ ਕੇ ਇੱਥੇ ਬੈਠੇ ਆ ਕਿ ਚਲੋ ਘੜੀ ਗੱਲਾਂ ਬਾਤਾਂ ਕਰਦੇ ਆ, ਬਟ ਇਹਨਾਂ ਨੂੰ ਕੀ ਪਤਾ ਸੀ ਕਿ ਥੋੜੇ ਹੀ ਸਮੇਂ ਦੇ ਵਿੱਚ ਉਹਨਾਂ ਨੂੰ ਮੌਤ ਆ ਜਾਣੀ ਹੈ। ਔਰ ਹੱਸ ਖੇਡ ਰਹੇ ਸੀ, ਗੱਲਾਂ ਕਰ ਰਹੇ ਸੀਗੇ, ਕੁਰਸੀ ਤੇ ਬੈਠੇ ਸੀ ਤੇ ਅਚਾਨਕ ਉੱਪਰੋਂ ਕੰਧ ਆਣ ਡਿੱਗਦੀ ਹੈ ਤੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹ C C T V video ਹੈ ਜਦੋਂ ਉਹਨਾਂ ਦੇ ਉੱਪਰ ਕੰਧ ਡਿੱਗਦੀ ਹੈ, ਉਹ ਪਲ ਅਸੀਂ ਨਹੀਂ ਦਿਖਾ ਸਕਦੇ। ਤੇ ਉਸ ਤੋਂ ਬਾਅਦ ਲੋਕਾਂ ਦੇ ਵੱਲੋਂ, ਕਿਉਂਕਿ ਕੰਧ ਭਾਰੀ ਹੈ, ਟੋਟਲੀ ਸੀਮੈਂਟਡ ਕੰਧ ਹੈ, ਕੰਧ ਉੱਚੀ ਵੀ ਬਹੁਤ ਹੈ, ਗਿਆਰਾਂ ਬਾਰਾਂ ਫੁੱਟ ਦੀ ਕੰਧ ਹੈ ਜਿਹੜੀ ਆਣ ਡਿੱਗੀ ਹੈ ਉਹਨਾਂ ਦੇ ਉੱਪਰ। ਹਾਲਾਂਕਿ ਲੋਕਾਂ ਦੇ ਵੱਲੋਂ ਜਿੰਨੇ ਵੀ ਆਸ-ਪਾਸ ਲੋਕ ਸੀਗੇ ਮੁਹੱਲੇ ਵਾਲੇ, ਉਹਨਾਂ ਨੇ ਭੱਜ ਕੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ, ਆ ਕੰਧ ਨੂੰ ਆ ਪਰਾਂ ਅ, ਚੱਕਣ ਦੀ ਕੋਸ਼ਿਸ਼ ਜ਼ਰੂਰ ਕੀਤੀ ਹੈ, ਕਿਉਂਕਿ ਮਲਬੇ ਦੇ ਹੇਠਾਂ ਉਹ ਲੋਕ ਦੱਬੇ ਜਾ ਚੁੱਕੇ ਸੀਗੇ ਔਰ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਜਾਂਦੀ ਹੈ। ਇੱਥੋਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਇਹ ਮੌਤ ਇੱਕ ਅਜਿਹੀ ਚੀਜ਼ ਹੈ ਕਿ ਪਲਕ ਝਪਕਦਿਆਂ ਅਗਲੇ ਵਾਰ ਕੀ ਹੋਣਾ ਹੈ, ਤੁਹਾਨੂੰ ਵੀ ਪਤਾ ਨਹੀਂ ਲੱਗਦਾ। ਤਾਂ ਇਹੀ ਇਹਨਾਂ ਦੇ ਨਾਲ ਹੋਇਆ ਹੈ। ਚੰਗੇ ਭਲੇ ਹੱਸ ਖੇਡ ਰਹੇ ਸੀ, ਗੱਲਾਂ ਕਰ ਰਹੇ ਸੀਗੇ, ਕੁਰਸੀਆਂ ਦੇ ਉੱਪਰ ਬੈਠੇ ਸੀ ਤਾਂ ਅਚਾਨਕ ਕੰਧ ਡਿੱਗਦੀ ਹੈ ਤੇ ਪੰਜ ਲੋਕਾਂ ਦੀ ਮੌਤ ਹੋ ਜਾਂਦੀ ਹੈ। ਸ਼ਮਸ਼ਾਨ ਘਾਟ ਦੀ ਕੰਧ ਹੀ ਉਹਨਾਂ ਦੇ ਵਾਸਤੇ ਕਾਲ ਬਣ ਕੇ ਆਈ ਹੈ। ਤਾਂ ਉਸੇ ਸ਼ਮਸ਼ਾਨ ਘਾਟ ਦੀ ਕੰਧ ਜਦੋਂ ਡਿੱਗਦੀ ਹੈ ਤਾਂ ਇਹਨਾਂ ਪੰਜਾਂ ਲੋਕਾਂ ਦੀ ਮੌਤ ਹੋ ਜਾਂਦੀ ਹੈ। ਗੁਰੂਗ੍ਰਾਮ ਦੀ ਇਹ ਘਟਨਾ ਹੈ, ਇੱਕ ਗੁਰੂਗ੍ਰਾਮ ਦੇ ਇਹ ਨਗਰ ਦੇ ਵਿੱਚ, ਇਲਾਕੇ ਦੇ ਵਿੱਚ ਇਹ ਘਟਨਾ ਵਾਪਰੀ ਹੈ।